ਮੇਰੀ ਗੱਲ ਸੁਣੋ ਉਹ ਦਿਨ ਇਹਨਾਂ ਨੂੰ ਕਿਹਾ ਵੀ ਬੰਦੇ ਨੂੰ ਦਾਖਲ ਕਰਾ ਦਿਓ ਕਿਹਾ ਹਾਨੂੰ ਕੁਝ ਨਹੀਂ ਕਿਹਾ ਇਹਨਾਂ ਨੇ ਕਿਹਾ ਸਾਡੀ ਰਿਸ਼ਤਦਾਰੀ ਆ ਅਸੀਂ ਤੁਹਾਨੂੰ ਦੂਤ ਨਾ ਕਰਾਂਗੇ ਨਹੀਂ ਕਿਹਾ ਪਰਿਵਾਰਕ ਰਿਸ਼ਤ ਲਾਈਕ ਜਾਂ ਨਹੀਂ ਹਾਂ ਟਿਕਾ ਦੀ ਰਿਸ਼ਤ ਹੈ ਸਾਡੇ ਭਰਾ ਨੂੰ ਮਾਰ ਤਾਡੀ ਰਿਸ਼ਤਦਾਰੀ ਤੁਸੀਂ ਸੋਚੋ ਸਾਡੀ ਕੋਈ ਨਾ ਕੰਪਲੇਂਟ ਲਿਖਵਾਈਆਂ ਨਾ ਨਹੀਂ 174 ਜਿਹੜੀ ਕੰਪਲੇਂਟ ਬਾਰੀ ਮਗਰ ਕਹਿੰਦਾ ਸੋਚੋ ਤਾਂ ਹੀ ਉਧਰ ਦਰਦ ਕਰਦੇ ਕਿ ਆ ਤੁਹਾਨੂੰ ਉਹ ਸੋਜ ਲਾਉ ਲਾਹਣਦੀ ਤੇ ਅਸੀਂ ਅੱਗੇ ਅੱਗੇ ਕਰਾਂਗੇ ਇੱਕ ਸੋਚ ਵਿੱਚ ਭਰਿਆ ਹੋਇਆ ਉਹ ਜਿੱਦੋਂ ਮਰਿਆ ਆਪਾਂ ਹੋਰ ਬੋਰ ਟਿਕਨੇ ਜਿੱਦੋਂ ਕੰਪਲੇਂਟ ਲਿਖਵਾਗੇ ਕਿ ਆ ਲੌ ਲਾਹਣਾ ਤੁਸੀਂ ਕਿਉਂ ਨਹੀਂ ਨਾਲ ਤੁਰੇ ਰਾਤ ਆਏ ਦਰਦ ਰਾਤ ਦਰਦੇ ਪੁਲਸਨ ਦੀ ਡਿਊਟੀ ਨਹੀਂ ਰਾਤ ਹੁੰਦੀ ਕਿਉਂ ਨਹੀਂ ਤੁਰਨ ਦੀ ਡਿਊਟੀ ਹੈਗੀ ਉਹਨਾਂ ਦੀ ਹੈਂ ਆਪਾਂ ਤੁਸੀਂ ਕਹਿੰਦੇ ਹੋ ਵੀ ਨਹੀਂ ਕੁਝ ਕਰਨਾ ਤੁਹਾਡੀ ਕੋਈ ਨਹੀਂ ਤੁਹਾਡੇ ਤੁਹਾਡੇ ਕਰਕੇ ਬੰਦਾ ਮਰੇਗਾ ਬੱਜੀ ਕੋਈ ਦੇ ਦੇ ਕਰਕੇ ਬਤਾਈ ਨਾ ਕਰਕੇ ਬੰਦਾ ਮਰਿਆ ਜੀ ਇਹ ਪਹੁੰਚੇ ਨਹੀਂ ਉੱਥੇ ਕੁਝ ਨਹੀਂ ਹੋਣਾ ਸੀ ਜਦੋਂ ਜਦੋਂ ਪਹੁੰਚ ਜਦੋਂ ਅਗਲੀ ਰਾਤ ਦੇ ਬਾਅਦ ਕੋਈ ਕੋ ਸੰਦੇ ਲਾਏ ਨਾ ਪਰ ਫਿਰ ਕਹਿੰਦੇ ਜੇ ਤੁਸੀਂ ਜਦੋਂ ਆਇਆ ਹੀ ਰਾਤ ਤੁਸੀਂ ਸੁਦਾ ਨਹੀਂ ਕਿ ਕੰਪਲੀਟ ਆਈ ਹੈ ਨਾ ਤੁਸੀਂ ਬਟੇਰੇ ਜਾ ਕੇ ਕਿਉਂ ਨਹੀਂ ਫੜਿਆ ਦੱਸੋ ਮਿਲ ਕਿਉਂ ਨਹੀਂ ਫੜਿਆ ਉਹ ਨਹੀਂ ਕਰ ਕਰਨ ਮਾਰਨ ਕਿ ਕਰਨ ਮਾਮਾ ਦੇ ਕਰਨ ਕਿ ਪਰ ਹਾ ਟੋਈ ਰਸਦ ਕਰਦਾ ਕੋਈ ਨਹੀਂ ਜਾਨ ਮਾਰੇ ਬਾਤਨ ਮਾਰੇ ਜਿਹਨਾਂ ਬਾਤਨ ਮਾਰਿਆ ਕਿ ਬਤਾ ਨੂੰ ਕਹਿੰਦਾ ਕਿ ਕਿੰਨੇ ਖਾਦੇ 5 ਲੱਖ ਦਾ 2 ਲੱਖ ਦਾ ਕਿੰਨੇ ਖਾਦੇ ਨਹੀਂ ਖਾਦੇ ਸੇ ਵੀ ਦੋ ਗੱਡੀਆਂ ਆਈਆਂ ਕਿ ਕਾਲੀ ਇੱਕ ਚਿੱਟੀ ਆਈ ਆ ਉਹਦੇ ਵਿੱਚ ਸੁੱਟ ਗਏ ਇਹਨੂੰ ਚੱਲ ਗਏ ਆ ਵਿੰਡ ਚ ਰੋਲੀ ਪਈ ਵੀ ਮੁੰਡਾ ਤੁਹਾਡਾ ਸੁੱਟ ਗਿਆ ਹੀ ਗਈਆਂ ਵਾ ਸਾਡੇ ਜਾਂਦਿਆਂ ਨੂੰ ਮੁੱਕਿਆ ਹੀ ਅਸੀਂ ਫਤਿਹਕਰ ਵੀ ਲੈ ਕੇ ਗਏ ਕਹਿੰਦੇ ਅੱਧਾ ਘੰਟਾ ਪਹਿਲਾਂ ਹੋ ਗਿਆ ਮੁੱਕੇ ਨੂੰ ਇਹਨੂੰ ਮਾਰ ਕੇ ਜਾਨੋ ਮਾਰ ਕੇ ਸੁੱਟ ਗਿਆ ਫਿਰ ਵੇਖਿਆ ਸਕੂਟਰੀ ਕਿਤੇ ਪਈ ਆ ਇਹ ਆਪ ਕਿਤੇ ਪਿਆ ਫੋਨ ਕਿਤੇ ਇਹਦੇ ਪੈਰਾਂ ਦੇ ਨੌ ਲਾਏ ਗਏ ਨੇ ਪੈਰਾਂ ਦੇ ਦਾਤਰ ਮਾਰ ਕੇ ਜਿਹੜੇ ਬੋਟਾ ਆ ਉਹ ਲਾਏ ਗਏ ਨੇ ਵੱਖੋ ਵੱਖ ਕੀਤੇ ਗਏ ਨੇ ਕ੍ਰੀਸ ਕ੍ਰੀਸ ਕੇ ਮਾਰਿਆ ਗਿਆ ਵਾ ਤੁਹਾਡੇ ਸਾਰੇ ਅੱਗੇ ਹੱਥ ਜੋੜਿਆ ਥਾਣੇ ਵਾਲੇ ਨਹੀਂ ਆਡੀ ਸੁਣਦੇ ਤੁਸੀਂ ਸਾਰੇ ਜਾਣੇ ਸੁਣ ਲਓ ਸਾਡੀ ਸਾਡੇ ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ ਸਾਡੀ ਸੁਣਾਈ ਕਰੋ ਵੀ ਜਿਹੜਾ ਥਾਣੇ ਵਿੱਚ ਥਾਣਾ ਕਾਦੇ ਵਾਸਤੇ ਹੁੰਦਾ ਸੁਣਾਈ ਵਾਸਤੇ ਹੁੰਦਾ ਵਾ ਫੇਰ ਵੀ ਆਡਾ ਨਹੀਂ ਸੁਣਿਆ ਸਾਡੀ ਤਾਂ ਸਾਡੀ ਤਾਂ ਮੰਤਰੀ ਨੇ ਸੁਣੀ ਮੰਤਰੀ ਨੇ ਕਿਹਾ 2 ਘੰਟੇ ਜ ਨਹੀਂ ਤੇ ਦੀ ਚੇਂਜ ਕਰ ਦੇਣੀ ਉਹਨੇ 2 ਘੰਟੇ ਰਾਤੋਂ ਰਾਤ ਦੀ ਚੇਂਜ ਕਰਤਾ ਉਹ ਨਹੀਂ ਗਈ ਫੜਨ ਵਾਸਤੇ ਆਡੀ ਮੰਤਰੀ ਸਾਹਿਬ ਆਡੀ ਸੁਣੋ ਆਡੀ ਸੁਣੋ ਵੀ ਆਡੀ ਤੁਹਾਡੇ ਅੱਗੇ ਜੇ ਤੁਸੀਂ ਕੱਲ ਇੰਨਾ ਕੁਝ ਕੀਤਾ ਵਾ ਨਾ ਸਾਡੇ ਭਰਾ ਨੂੰ ਇਨਸਾਫ ਦਿਵਾਗੇ ਨਾ ਸਾਡੇ ਨਾਲ ਹੋਣ ਵੀ ਸਾਥ ਦੋ ਤੇ ਉਹਨਾਂ ਨੂੰ ਸਜ਼ਾ ਜਿੰਨੀ ਹੋ ਸਕਦੀ ਸਾਰੇ ਟੱਬਰ ਨੂੰ ਸਜ਼ਾ ਦੋ ਦੋ ਪੁੱਤ ਭਰਾ ਜਿੰਨੇ ਸਾਰਿਆਂ ਨੂੰ ਸਜ਼ਾ ਦੋ ਫੇਰਾਨੂੰ ਇਨਸਾਫ ਮਿਲਣਾ ਨਹੀਂ ਤਾਂ ਅਸੀਂ ਸ਼ਰਕਾਂ ਦੇ ਬਹਿ ਜਾਣਾ ਅਸੀਂ ਨਹੀਂ ਜੇ ਹਟਣਾ ਬਿਠਾਣੇ ਵਾਲੇ ਡਰਾ ਦੇਣਗੇ ਅਸੀਂ ਹਟ ਜਾਾਂਗੇ ਅਸੀਂ ਨਹੀਂ ਹਟਣਾ ਮੇਰਾ ਨਾਮ ਰੁਪਿੰਦਰ ਕੌਰ ਹੈ ਦਰਬਾਤ ਸਿੰਘ ਮੇਰੇ ਹਸਬੰਦ ਲੱਗਦੇ ਆ ਉਹਨਾਂ ਨੂੰ ਇਦਾਂ ਇਹ ਪਹਿਲਾਂ ਵੋਟਾਂ-ਵੋਟਾਂ ਦੇ ਚੱਕਰਾਂ ਵਿੱਚ ਪੈਂਦੇ ਰਹੇ ਤੇ ਉਹ ਗਾੜੀ ਆਹ ਜੇ ਪਾਰਟੀਆਂ ਜਿਹੜੀਆਂ ਨਾ ਉਹਨਾਂ ਨੇ ਮੁੰਡਿਆਂ ਨੂੰ ਜਿਹੜਾ ਮੁੰਡਾ ਗੁਰਸੇਵਕ ਆ ਉਹਨਾਂ ਨੂੰ ਗਾੜੀ ਲਾਇਆ ਸੀ ਲਾ ਕੇ ਤੇ ਇਹਨਾਂ ਨੇ ਨਾ ਇਨਵਰਟਰ ਬਣਾਉਣ ਗਏ ਫਤਿਹਗੜ੍ਹ ਉੱਥੇ ਇਹਨਾਂ ਨੇ ਪਹਿਲਾਂ ਕਿੰਨੇ ਦੋ ਗੱਡੀਆਂ ਭਰ ਕੇ ਮੁੰਡੇ ਦੀਆਂ ਆਈਆਂ ਇਹ ਦਾਤਰ ਫੜੇ ਹੀ ਦਾਤਰ ਸਿਰ 'ਚ ਮਾਰੇ ਬਿਹੋਸ਼ ਹੋ ਗਏ ਇਹ 16 ਤਰੀਕ ਦੀ ਗੱਲ ਆ ਇਹ 16 ਜਨਵਰੀ ਦੀ 16 ਜਨਵਰੀ ਦੀ ਰਾਤ ਦੀ ਗੱਲ ਆ ਤੇ ਉਹ ਲੌ ਲੁਹਾਨ ਹੋ ਕੇ ਥਾਣੇ ਆਏ ਉਹਨਾਂ ਨੇ ਦਰਖਾਸਤ ਲਖਾਈ ਆਪਣੇ ਹੱਥੀ ਬਾਅਦ ਚ ਫਿਰ ਉਹ ਘਰ ਚਲ ਗਏ ਫਿਰ ਉਹਨਾਂ ਨੂੰ ਧਮਕੀਆਂ ਮਿਲੀਆਂ ਫਿਰ ਇਹਨੂੰ ਅਗਲੇ ਦਿਨ 17 ਤਰੀਕ ਨੂੰ ਫਿਰ ਉਹਨਾਂ ਨੇ ਜਾਨੋ ਮਕਾ ਕੇ ਕੋਠੀ ਤੇ ਸੁੱਟ ਗਏ ਇਦਾਂ ਇਹਨਾਂ ਨੇ ਕੀਤਾ ਇਹਨੂੰ ਸਵਾਫ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਮੇਰੇ ਬੰਦੇ ਨੂੰ ਇਨਸਾਫ ਤਵਾ ਕੁੱਟਨ ਘਾਰੀਆਂ ਨੂੰ ਮਾਰ ਕੇ ਸੁੱਟ ਕੇ ਪਹਿਲੋਂ ਉਹਨਾਂ ਨੇ ਮਾਰਿਆ ਮੁਜੀਆਂ ਸੱਟਾਂ ਲਾਈਆਂ ਜਦੋਂ ਉਹਨਾਂ ਨੇ ਫਿਰ ਦੂਜੇ ਦਿਨ ਫਿਰ ਨੂੰ ਧਮਕੀਆਂ ਵੀ ਦਿੱਤੀਆਂ ਬਾਅਦ ਫਿਰ ਅਗਲੇ ਦਿਨ ਫਿਰ ਉਹਨੂੰ 17 ਤਰੀਕ ਨੂੰ ਸ਼ਾਮੀ ਮਾਰ ਕੇ ਸੁੱਟ ਗਏ ਕੋਠੀ ਛੁੱਟ ਕੇ ਉੱਥੇ ਚੱਕ ਸਕੰਦਰ ਜੇ ਤੁਸੀਂ ਪੁਲਿਸ ਨੂੰ ਆਏ ਹਾਂਜੀ ਫਿਰ ਆਹੀ ਇਹਨਾਂ ਨੂੰ ਕਿਹਾ ਵੀ ਕਾਰਵਾਈ ਕਰੋ ਇਹਨਾਂ ਨੂੰ ਚੁੱਕੋ ਸਾਡੇ ਬੰਦੇ ਨੇ ਇਦਾਂ ਕੀਤਾ ਫਿਰ ਉਹ ਬੰਦਾ ਆਪ ਆਇਆ ਲੌਲਵਾਣ ਹੋ ਕੇ ਵੀ ਮੇਰੇ ਹਣਾ ਸੁਣੋ ਕਾਰਵਾਈ ਕਰੋ ਮੇਰੇ ਤੇ ਹਣਾ ਉਹਨਾਂ ਤੇ ਚੁੱਕੋ ਉਹਨਾਂ ਨੂੰ ਤੇ ਉਹਨਾਂ ਨੇ ਨਹੀਂ ਚੁੱਕਿਆ ਫੇਰ ਅਹੀਂ ਆ ਆ ਪਾਂ ਜਦ ਬੰਦਾ ਮੋਕਿਆ ਫੇਰ ਅਹੀਂ ਆ ਪਾਂ ਫੇਰ ਵੀ ਨਹੀਂ ਹੱਡੀ ਉਹਨਾਂ ਨੇ ਸੁਣਵਾਈ ਕੀਤੀ ਕੌਣ ਸੀ ਇੱਥੇ ਇੱਥੇ ਐਸ ਐਚਓ ਮੈਡਮ ਸੀ ਕੋਈ ਜਿਹੜੇ ਤੇ ਜਿਹੜੇ ਇੱਕ ਦਿਨ ਪਹਿਲਾਂ ਸੀ ਹਾਂਜੀ ਤੁਸੀਂ ਕੁਲਦੀਪ ਸਿੰਘ ਮੰਤਰੀ ਕੋ ਗਏ ਜੀ ਹਾਂਜੀ ਫਿਰ ਹਾਂਜੀ ਫਿਰ ਹਾਂਜੀ ਫਿਰ ਅਸੀਂ ਮੰਤਰੀ ਕੋ ਵੀ ਗਏ ਉਹ ਉਹਨਾਂ ਨੇ ਫਿਰ ਨਾਂ ਤਵਕਾ ਮਾਰਿਆ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ ਤੇ ਉਹਨਾਂ ਨੇ ਫਿਰ ਕਾਰਵਾਈ ਨਹੀਂ ਫਿਰ ਵੀ ਉਹਨਾਂ ਨੇ ਕਾਰਵਾਈ ਕੀਤੀ ਵੀ ਉਹਨਾਂ ਨੇ ਕਿਹਾ 2 ਘੰਟੇ ਵਿੱਚ ਬੰਦੇ ਨੂੰ ਚੁੱਕੋ ਤਾਂ ਵੀ ਨਹੀਂ ਉਹਨਾਂ ਨੇ ਚੁੱਕਿਆ ਬੰਦੇ ਨੂੰ ਉਹ ਪਤਾ ਨਹੀਂ ਉਹਨਾਂ ਦਾ ਕਹਿੰਦੇ ਆ ਹੋ ਗਿਆ ਵਾ ਤੇ ਰਾਤ ਗਏ ਸੀ ਤੇ ਉਹ ਬੰਦੇ ਟਕਰੇ ਨਹੀਂ ਹੋ ਜਿਹੜੇ ਭੱਜ ਗਏ ਹੀ ਕਰੋ ਟਕਰੇ ਹੀ ਪਰ ਉਹਨਾਂ ਨੇ ਚੁੱਕੇ ਨਹੀਂ ਚੁੱਕੇ ਨਹੀਂ ਲੈ ਕੇ ਆਏ ਫੇਰਾ ਮਾਰ ਕੇ ਆ ਗਏ ਇਹ ਜਦੋਂ ਮੰਤਰੀ ਨੇ ਕਿਹਾ ਇੱਕ ਟੈਲੀਫੋਨ ਤੇ ਮੈਡਮ ਹਾਂਜੀ ਐਸਐਚਓ ਨੂੰ ਇਹ ਫਿਰ ਗਈ ਪੁਲਿਸ ਨਹੀਂ ਆ ਨਹੀਂ ਸ਼ਾਮੀ ਗਈ ਉਹਨਾਂ ਨੇ 2 ਘੰਟਿਆਂ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਇਹ ਸ਼ਾਮੀ ਗਈ ਸੀ ਪੁਲਿਸ ਰਾਤ 9 ਵਜੇ ਗਈ ਸੀ ਸ਼ਾਮੀ ਨਹੀਂ ਫੜਕੇ ਲੈ ਆਏ ਘਰੇ ਹੀ ਉਹਨਾਂ ਦੇ ਬੈਠੇ ਘਰੇ ਹੀ ਹਾਂ ਆ ਦੋ ਮੇਰੇ ਛੋਟੇ ਛੋਟੇ ਬੱਚੇ ਆ ਇਹਨਾਂ ਨੂੰ ਵੀ ਕਹਿੰਦੇ ਅਸੀਂ ਤੁਹਾਨੂੰ ਮਾਰ ਜਣਾ ਵਾ ਇਹਨਾਂ ਨੂੰ ਧਮਕੀਆਂ ਦਿੰਦੇ ਆ ਅਸੀਂ ਤੁਹਾਨੂੰ ਛੱਡਣਾਂ ਨਹੀਂ ਸੀ ਵਿਆਹ ਵਧਾਉਂਦੇ ਜ ਸਾਡੇ ਨਾਲ ਹਾਂਜੀ ਕਿਹ ਲਾਈ ਤੁਹਾਡਾ ਮੇਰਾ ਨਾਮ ਸੰਦੀਪ ਸਿੰਘ ਹਾਂਜੀ ਸੰਦੀਪ ਜਿਸੀ ਮੈਂ ਗ੍ਰਭਾਸ਼ੰਗੀ ਮੌਤ ਉਹ ਤੁਹਾਡੇ ਕੀ ਲੱਗ ਰਹੀ ਮੇਰਾ ਸਾਲਾ ਸੀ ਤੇ ਇਹਨਾਂ ਦੀ ਜਦੋਂ ਸਰਪੰਚੀ ਦੀਆਂ ਵੋਟਾਂ ਹੋਈਆਂ ਵਾ ਉਹ ਆਉਂਦੀ ਰੰਜਿਸ਼ ਚੱਲਦੀ ਆਉਂਦੀ ਆ ਤੇ ਜਿਹੜੇ ਦੂਜੀ ਪਾਰਟੀ ਵਾਲੇ ਉਹਨਾਂ ਦਾ ਸਰਪੰਚ ਬਣ ਗਿਆ ਸੀ ਤੇ ਉਹ ਇਹਨੂੰ ਦਬਾਉਂਦੇ ਕਿ ਹੁਣ ਅਡਾ ਸਰਪੰਚ ਬਣ ਗਿਆ ਵਾ ਅਸੀਂ ਤੈਨੂੰ ਮਾਰ ਦੇਣਾ ਪਹਿਲਾਂ ਵੀ 16 ਜਨਵਰੀ ਨੂੰ ਰਾਤ ਨੂੰ ਇਹਨੂੰ ਕਟਿਆ ਵਾ ਫਟ ਕੇ ਉਹ ਥਾਣੇ ਆਇਆ ਵਾ ਥਾਣੇ ਵਾਲਿਆਂ ਨੂੰ ਰਿਪੋਰਟ ਕੀਤੀ ਥਾਣੇ ਵਾਲਿਆਂ ਕੋਈ ਕਾਰਵਾਈ ਨਹੀਂ ਕੀਤੀ ਔਰ ਇਹਦੇ ਨਾਲ ਫੇਰ ਉਹ ਬਾਹਰ ਖਲੋਤਾ ਸੀ ਤੇ ਉਹਨੂੰ ਧਮਕੀਆਂ ਦਵਾਉਂਦੇ ਸੀ ਕਿ ਤੈਨੂੰ ਅਸੀਂ ਮਾਰ ਦੇਣਾ ਸਰਪੰਚ ਦੇ ਹੱਦਾਂ ਵਾ ਤੂੰ ਹੱਤਾ ਕੀ ਕਰ ਲੋਗੇ ਜੇ ਉਹਨਾਂ ਦਾ ਸਰਪੰਚ ਜਿੱਤ ਗਿਆ ਤੇ ਹੁਣ ਕੀ ਗੱਲ ਕਿ ਹੁਣ ਪਿੰਡ 'ਚ ਬੰਦੇ ਮਰੀ ਜਾਣਗੇ ਉਹ ਬੀਨਰ ਤੁਸੀਂ ਨਹੀਂ ਸਰਪੰਚੀ ਲੜੀ ਸੀ ਹਾਂਜੀ ਨਹੀਂ ਮੈਂ ਨਹੀਂ ਸਰਪੰਚੀ ਲੜੀ ਨਹੀਂ ਨਹੀਂ ਇਹਨਾਂ ਨੇ ਹਾਂਜੀ ਨਹੀਂ ਚਾਚਾ ਮੈਂਬਰ ਖਲੋਤੇ ਸੀ ਤੇ ਤਾਂ ਕਰਕੇ ਚਾਚੇ ਦੇ ਨਾਲ ਜਾਂਦਾ ਸੀ ਤੇ ਤਾਂ ਕਰਕੇ ਦੂਜੀ ਪਾਰਟੀ ਵਾਲੇ ਜਿਹੜੇ ਉਹ ਕਹ ਰੱਖਦੇ ਸੀ ਕਿ ਤੂੰ ਆਪਣੇ ਚਾਚੇ ਦੇ ਨਾਲ ਘਾਤੋਂ ਜਾਂਦਾ ਵਾ ਤੁਸੀਂ ਘਾਤੋਂ ਅੱਗੇ ਜਾਂਦੇ ਜੀ ਬਾਜ ਉਹਨਾਂ ਦਾ ਜਿਹੜਾ ਮੈਂਬਰ ਸਰਪੰਚ ਜਿੱਤ ਗਿਆ ਸੀ ਸਰਪੰਚ ਦੀ ਉਹਨੂੰ ਹੈ ਗਈ ਆ ਸ਼ਾਇਆ ਵਾ ਅੱਗੇ ਵੀ ਉਹ ਮੁੰਡਾ ਜਿਹੜਾ ਵਾ ਉਹਦੇ ਰਿਵਾਲ ਵਰ ਦਾ ਕੇਸ ਪਿਆ ਸੀ ਇਸੇ ਚ ਥਾਣੇ ਦੇ ਵਿੱਚ ਉਹਤੇ ਪਰਚਾ ਦਰਜ ਹੋਆ ਫਿਰ ਵੀ ਸਰਪੰਚ ਉਹ ਜਿਹੜਾ ਵਾ ਉਹਨਾਂ ਦਾ ਜਿਹੜਾ ਜਿੱਤਿਆ ਵਾ ਉਹਨਾਂ ਐਮਪੀ ਐਮਪੀ ਜਾਂਦੇ ਉਹਨੂੰ ਉਹ ਛਡਾਗ ਲੈ ਕੇ ਜਾਂਦਾ ਰਿਹਾ ਵਾ ਮੈਂਬਰ ਜਿਹੜਾ ਹੈ ਉਹ ਵੀ ਇਹਨਾਂ ਦੇ ਨਾਲ ਹੈ ਅਮਰਪ੍ਰੀਤ ਸਿੰਘ ਜਿਹੜਾ ਨਾਮ ਅਮਰਪ੍ਰੀਤ ਸਿੰਘ ਉਹ ਐਮਪੀ ਐਮਪੀ ਜਾਂਦੇ ਪਿੰਡ ਚੋਂ ਉਹ ਛਾਕ ਲੈ ਕੇ ਜਾਂਦਾ ਰਿਹਾ ਵਾ ਉਹ ਮੁੰਡੇ ਖਿਲਾਫ ਇੱਥੇ ਵੇਦੋ ਤਿੰਨ ਚਾਰ ਪਰਚੇ ਦਾ ਦੇਵਾ ਪਰ ਫਿਰ ਵੀ ਉਹਨੂੰ ਸਰਪੰਚ ਕਰਕੇ ਉਹ ਬਾਈ ਜਾਂਦਾ ਰਿਹਾ ਵਾ ਉਹਨੂੰ ਬਸ ਐ ਹੋਈ ਆ ਕਿ ਸਰਪੰਚ ਸਾਡਾ ਸਰਪੰਚ ਉਹਨਾਂ ਦੀ ਮਗਰ ਸਪੋਰਟ ਕਰਦਾ ਵਾ ਇਸੇ ਕਰਕੇ ਧੂਏ ਚੜਿਆ ਵਾ ਹੁਣ ਅਦਾ ਉਹਨਾਂ ਬੰਦਾ ਮਾਰਤਾ ਹੁਣ ਨਹੀਂ ਤੇ ਇਨਸਾਫ ਲੈਣਾ ਹੀ ਆ ਇਹ ਰਾਦੀ ਐਸਪੀ ਦੀ ਚਿੰਦੇ ਐਸੀ ਬਦਲਦਾ ਇਹ ਅਮਰਦੀ ਹੁੰਦਾ ਆ ਸੱਚ ਹੋਏ ਇਨਾਂ ਕੋਈ ਕਾਰਵਾਈ ਕੀ ਕੀ ਇਨਾਂ ਅਜੇ ਤੱਕ ਤੇ ਕੋਈ ਨਹੀਂ ਕਾਰਵਾਈ ਕੀਤੀ ਹੁਣ ਅਸੀਂ ਤਦੇ ਇਨਾਂ ਕੋ ਆਏ ਆ ਈ ਹਾਦਾ ਇਨਸਾਫ ਕਰੋ ਕੋਈ ਉਹਨਾਂ ਤੇ ਕਾਰਵਾਈ ਕਰੋ ਮਲਿੰ ਨਹੀਂ ਉਹ ਰਹ ਨਹੀਂ ਉਹਨਾਂ ਨੂੰ ਹਾਂਜੀ ਮੈਂ ਅਗਰਵਾ ਸਿੰਘ ਦੀ ਭੈਣ ਵਾਂ ਜਦੋਂ ਇਹ ਛਾਪੀ ਸੱਟਾਂ ਲੱਗੀਆਂ ਵਾ ਲਹੂ ਲਹਾਨ ਹੋਇਆ ਦਾਤਰ ਵੱਜੇ ਮੂੰਹ ਤੇ ਵੱਜੇ ਸਿਰ 'ਚ ਸੱਟ ਮਾਰੀ ਪਿੱਛੋਂ ਇਹ ਆਇਆ ਥਾਣੇ ਇਹ ਕਹਿੰਦਾ ਇਹਨਾਂ ਨੂੰ ਕੰਪਲੇਨ ਲਿਖਵਾ ਕੇ ਗਿਆ ਹਸਪੀਟਲ ਨਹੀਂ ਗਿਆ ਥਾਣੇ ਆਇਆ ਇਹਨਾਂ ਨੇ ਕੁਝ ਨਹੀਂ ਕੀਤਾ ਇਹਨਾਂ ਨੇ ਲੈ ਕੇ ਕਹਿਤਾ ਮੜਾ ਜਿਆ ਕੋਈ ਗੱਲ ਨਹੀਂ ਫਿਰ ਇਹ ਸਵੇਰੇ ਕੋਈ ਫੜ ਨਹੀਂ ਗਏ ਕੁਝ ਨਹੀਂ ਕੀਤਾ ਸਿਰੇ ਫੇਰ ਅਹੀਂ ਆਏ ਆਂ ਕੀਤਾ ਉਹਨਾਂ ਨੂੰ ਫੇਰ ਆਏ ਸਿਰੇ ਆ ਕੇ ਇਹਨੂੰ ਲਖਵਾਈ ਕਮਲੇ ਵੀ ਰਾਤ ਦਾ ਤੁਸੀਂ ਕੁਝ ਨਹੀਂ ਕੀਤਾ ਹੁਣ ਸਾਡੇ ਨਾਲ ਜਾਓ ਇਹ ਫੇਰ ਵੀ ਨਹੀਂ ਸਾਡੇ ਨਾਲ ਪਰ ਮੈਡਮ ਵੀ ਮੈਡਮ ਕਹਿੰਦੇ ਕੋਈ ਨਹੀਂ ਆ ਚੰਨੇ ਪਰ ਕੋਈ ਮਗਰ ਨਹੀਂ ਆਇਆ ਫੇਰ ਸ਼ਾਮ ਨੂੰ ਜਦੋਂ 3-4 ਵਜੇ ਸੀ ਇਹ ਬਸ ਫਤੇਕਰ ਕੋਈ ਚੀਜ਼ ਲੈਣ ਗਿਆ ਸੀ ਅਸੀਂ ਭੈਣਾਂ ਆਈਆਂ ਕੁਝ ਲੈਣ ਗਿਆ ਸੀ ਆਉਂਦਿਆਂ ਹੀ ਫੋਨ ਲਾਇ ਨਹੀਂ ਚੁੱਕਿਆ ਇਹਨੇ ਬਾਅਦ ਵਿੱਚ ਸਾਨੂੰ ਕਿਨੇ ਸਾਨੂੰ ਦੱਸਿਆ ਵੀ ਦੋ ਗੱਡੀਆਂ ਆਈਆਂ ਕਿ ਕਾਲੀ ਇੱਕ ਚਿੱਟੀ ਆਈ ਆ ਉਹਦੇ ਵਿੱਚ ਸੁੱਟ ਕੇ ਇਹਨੂੰ ਚਲ ਗਏ ਆ ਹਿੰਦ ਚ ਰੋਲੀ ਪਈ ਵੀ ਮੁੰਡਾ ਤੁਹਾਡਾ ਸੁੱਟ ਗਿਆ ਹੀ ਗਈਆਂ ਵਾ ਸਾਡੇ ਜਾਂਦਿਆਂ ਨੂੰ ਮੁੱਕਿਆ ਹੀ ਅਸੀਂ ਉਹ ਫਤਿਹ ਘਰ ਵੀ ਲੈ ਕੇ ਗਏ ਕਹਿੰਦੇ ਅੱਧਾ ਘੰਟਾ ਪਹਿਲਾਂ ਹੋ ਗਿਆ ਮੁੱਕੇ ਨੂੰ ਇਹਨੂੰ ਮਾਰ ਕੇ ਜਾਨ ਨੂੰ ਮਾਰ ਕੇ ਸੁੱਟ ਗਿਆ ਫਿਰ ਵੇਖਿਆ ਸਕੂਟਰੀ ਕਿਤੇ ਪਈ ਆ ਇਹ ਆਪ ਕਿਤੇ ਪਿਆ ਫੋਨ ਕਿਤੇ ਇਹਦੇ ਪੈਰਾਂ ਦੇ ਨੌ ਲਾਏ ਗਏ ਨੇ ਪੈਰਾਂ ਦੇ ਦਾਤਰ ਮਾਰ ਕੇ ਜਿਹੜੇ ਬੋਟੇ ਆ ਉਹ ਲਾਏ ਗਏ ਨੇ ਵੱਖੋ ਵੱਖ ਕੀਤੇ ਗਏ ਨੇ ਕਰੀਸ ਕਰੀਸ ਕੇ ਮਾਰਿਆ ਗਿਆ ਵਾ ਤੁਹਾਡੇ ਸਾਰੇ ਅੱਗੇ ਹੱਥ ਜੋੜਿਆ ਥਾਣੇ ਵਾਲੇ ਨਹੀਂ ਆਡੀ ਸੁਣਦੇ ਤੁਸੀਂ ਸਾਰੇ ਜਾਣੇ ਸੁਣ ਲਓ ਸਾਡੀ ਸਾਡੇ ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ ਸਾਡੇ ਭਰਾ ਨੂੰ ਇਨਸਾਫ ਦੇ ਬਾਅਦ ਇਹਨਾਂ ਥਾਣੇ ਵਾਲਿਆਂ ਨੇ ਕੁਝ ਨਹੀਂ ਕੀਤਾ ਜੇ ਕਰਦੇ ਜਿੱਦ ਨਾ ਪਾਇਆ ਸੀ ਸਾਡਾ ਭਰਾ ਨਾ ਮਰਦਾ ਸਾਡੇ ਭਰਾ ਨੂੰ ਇਨਸਾਫ ਦੇ ਬਾਅਦ ਨਾ ਐਂਦਾ ਕਰੋ ਸਾਡੇ ਨਾਲ ਹੱਥ ਜੋੜਦੇ ਆ ਤੁਹਾਡੇ ਅੱਗੇ ਸਾਰੇ ਅੱਗੇ ਚਾਹ ਸੰਜੀ ਸਾਚੀ ਤੁਹਾਨੂੰ ਕੀ ਲੱਗਦਾ ਹੈ ਇਸ ਵਾਸਤੇ ਮੇਰਾ ਜੀਜਾ ਲੱਗਦਾ ਹੈ ਹਾਂ ਜੀ ਇਹ ਗੱਲ ਕਰਦੇ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਸਰ ਮੈਂ ਚਾਹੁੰਦਾ ਕਿ ਉਹਨਾਂ ਨੂੰ ਜਿੰਨੀ ਸਜ਼ਾ ਦਿੱਤੀ ਜਾਵੇ ਤੇ ਜੋ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਕਿਉਂਕਿ ਉਹ ਪੈਸੇ ਦੇਈ ਜਾ ਰਹੇ ਆ ਇਹ ਤਾਂ ਪਹਿਖਾਈ ਜਾ ਰਹੇ ਨੇ ਕੋਈ ਕਾਰਵਾਈ ਨਹੀਂ ਹੋ ਰਹੀ ਉਹ ਆnde ਜਿੰਨਾ ਤਾਂ ਸਾਡੇ ਕੋ ਪੈਸਾ ਸਾਡ ਕੋਈ ਕੋਸ਼ਿਸ਼ ਕਰ ਨਹੀਂ ਸਕਦਾ ਪੁਲਿਸ ਕਹਿ ਰਹੀ ਆ ਵੀ 174 ਦੀ ਕਾਰਵਾਈ ਆ ਹੁਣ ਵੇਖੋ ਤਾਂ ਨਵਾਂ ਐਸਐਚਓ ਸਾਹਿਬ ਨਵੇਂ ਆਏ ਹੁਣ ਵੇਖੋ ਕੀ ਕਰਦੇ ਆ ਹੁਣ ਭਾਰੀਵਾਲ ਸਾਹਿਬ ਨੇ ਚੇਂਜ ਕੀਤੇ ਤੇ ਹੈਗੇ ਆ ਤੁਹਾਨੂੰ ਯਕੀਨ ਹੋਣਾ ਤੇ ਜੇ ਸਾਨੂੰ ਸਾਫ਼ ਦਵਾਉਣ ਕਿ ਧਾਰੀ ਜਿਸ ਨੇ ਗੁਰਬਾਖ ਸਿੰਘ ਨੂੰ ਮਾਰਿਆ ਉਹਨੂੰ ਕ੍ਰਿਕ ਕਰਿਸ ਕੇ ਮਾਰਿਆ ਉਹਦੇ 9 ਜੋ ਪੈਰ 9 ਸਾਰੇ ਖੜੇ ਹੋਏ ਆ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਉਦੋਂ ਇਹਨਾਂ ਨੂੰ ਕਿਹਾ ਕਿ ਬੰਦੇ ਨੂੰ ਦਾਖਲ ਕਰਾ ਦਿਓ ਕਿਹਾ ਹਾਂ ਨੂੰ ਕੁਝ ਨਹੀਂ ਕਿਹਾ ਹਾਂ ਨੂੰ ਜਿਨ੍ਹਾਂ ਨੇ ਕਿਹਾ ਸਾਡੀ ਰਿਸ਼ਤਦਾਰੀ ਆ ਉਸ ਆਹ ਤਾਂ ਨੂੰ ਤੁਹਾਨੂੰ ਕਿਹਾ ਨਹੀਂ ਕਰਾਉਂਦੇ ਕਿਹਾ ਫਾਟੇ ਵਾਲੀ ਨਹੀਂ ਕਿਹਾ ਨਹੀਂ ਹਾਂ ਟਿਕਾ ਦੀ ਨਹੀਂ ਕਿਹਾ ਪਰ ਭਰਾ ਨੂੰ ਮਾਰ ਸਾਡੀ ਰਿਸ਼ਤਦਾਰੀ ਤੁਸੀਂ ਸੋਚੋ ਸਾਡੀ ਕੋਈ ਨਾ ਕੰਪਲੇਟਾਂ ਲਖਵਾਈਆਂ ਇਹਨਾਂ ਨਹੀਂ ਸੋਚੋ ਚਲੋ ਜਿਹੜੀ ਕੰਪਲੇਟ ਹੈ ਬਾਰੀ ਮਕਬੂਲ ਕੋਰਦਾ ਹੁੰਦੀ ਉਹ ਤਾਂ ਤੁਸੀਂ ਸੋਚੋ ਤਾਂ ਹੀ ਉਦੋਂ ਦੁਕਾਨਦਾਰ ਕਹਿੰ ਗਿਆ ਤੁਹਾਨੂੰ ਉਹ ਸੋਚ ਲਾਉ ਲਾਹਣਾ ਸਰ ਮੇਰੀ ਗੱਲ ਨਹੀਂ ਇੱਕ ਸੋਚ ਵਿੱਚੋਂ ਭਰਿਆ ਵਾ ਜਿਹਦਾ ਮਰਿਆ ਆ ਪਾ ਹੋਰ ਬੋਰ ਟਿਕਨੇ ਜਿੱਦੋਂ ਕੰਪਲੀਟ ਲਿਖਵਾ ਕੇ ਗਿਆ ਲਾਉ ਲਾਹਣਾ ਤੁਸੀਂ ਕਿਉਂ ਨਹੀਂ ਨਾਲ ਤੁਰੇ ਰਾਤ ਆਏ ਤੇ ਘਰਾਂ ਤੁਰਦੇ ਕੁਛ ਨਾ ਦੀ ਡਿਊਟੀ ਨਹੀਂ ਰੱਖਤੋਂ ਅੰਦੀ ਕਿਉਂ ਨਹੀਂ ਤੁਰਨ ਦੀ ਤੋ ਡਿਊਟੀ ਆ ਗਈ ਉਹਨਾਂ ਦੀ ਹੈ ਤਾਂ ਤੁਸੀਂ ਕਹਿੰਦੇ ਹੋ ਵੀ ਨਹੀਂ ਕੁਛ ਕਰਨਾ ਜਾਂ ਤੁਹਾਡੀ ਕੋਈ ਨਹੀਂ ਜਿੰਦਾ ਦੇਖ ਤਾ ਦੇਖ ਕਰਕੇ ਬੰਦਾ ਮਰਿਆ ਤੇ ਕੋਈ ਦੇਖ ਕੇ ਇਹਨਾਂ ਕਰਕੇ ਬੰਦਾ ਮਰਿਆ ਇਹਨਾਂ ਕਰਕੇ ਬੰਦਾ ਮਰਿਆ ਇਹ ਪਹੁੰਚੇ ਨਹੀਂ ਉੱਥੇ ਕੁਛ ਨਹੀਂ ਹੋਣਾ ਸੀ ਕੁਝ ਨਹੀਂ ਹੋਣਾ ਸੀ

ਤੁਸੀਂ ਵੀਦਾ ਨਹੀਂ ਕਿ ਕੰਪਲੇਟ ਆਈ ਹੈ ਨਾ ਤੁਸੀਂ ਬਟੇਰੇ ਜਾ ਕੇ ਕਿਉਂ ਨਹੀਂ ਫੜਿਆ ਦੱਸੋ ਮਿਲੂ ਕਿਉਂ ਨਹੀਂ ਫੜਿਆ ਕਾਰਨ ਕਾਰਨ ਕੀ ਕਾਰਨ ਵੀ ਕਾਰਨ ਹੀ ਸਾਰੇ ਹਾਠੀ ਕੋਈ ਨਹੀਂ ਸੁਣ ਰਿਹਾ ਕੋਈ ਨਹੀਂ ਤੇ ਮੇਰੇ ਨਾਲ ਬਾਤ ਕਰਵਾ ਰਹੇ ਮੇਰੇ ਨਾਲ ਬਾਤ ਕਰਵਾ ਰਹੇ ਜਿਹਨਾਂ ਨਾਲ ਬਾਤ ਕਰਵਾ ਰਿਹਾ ਕਿੱਦਾਂ ਤੁਹਾਨੂੰ ਪੈਸਾ ਕਿੰਨੇ ਵੇਖਦੇ 5 ਲੱਖ ਦਾ 2 ਲੱਖ ਦਾ ਕਿੰਨੇ ਖੰਡੇ ਤੁਸੀਂ ਖਾਦੇ ਮੈਂ ਨਹੀਂ ਤੁਰੇ ਤੁਹਾਨੂੰ ਇਹ ਚਾਹ ਬੜੀ ਚਾਹੋ ਫਿਰ ਮੈਂ ਜਾਣਾ ਤੁਹਾਡੇ ਕੋ ਆਪਾ ਪੈਸੇ ਖਾਣੇ ਇੱਕ ਨਾ ਕਿਹੜੀ 74 ਨਹੀਂ ਨਾਰੀ ਵਾਲੇ ਬੋਲੀ ਗੱਲ ਸੁਣੋ ਆ ਵੀਡੀਓ ਦੇਖੋ ਤੁਹਾਨੂੰ ਮੈਂ ਸਬੂਤ ਦਤਾ ਮੈਂ ਵੀ ਚਲੂ ਗੱਲ ਪਾਜੀ ਏਦਾਂ ਮੇਰੀ ਗੱਲ ਸੁਣੋ ਓਨ ਅਸੀਂ ਵੇਖੋ ਅਸੀਂ ਹੈਗੇ ਉਸ ਦਿਨ ਸਾਨੂੰ ਨਹੀਂ ਪਤਾ 174 ਦੀ ਕਾਰਵਾਈ ਦਾ ਤੁਹਾਨੂੰ ਮੈਂ ਨੀ ਕੀ ਚੀਜ਼ ਦੱਸ ਦੇਣਾ 174 ਦੀ ਕਾਰਵਾਈ ਜ਼ਰੂਰੀ ਨਹੀਂ ਹੁੰਦਾ ਆਪੀ 174 ਦੀ ਕਾਰਵਾਈ ਐਕਸੀਡੈਂਟ ਦੇ ਵਿੱਚ ਹੁੰਦੀ ਆ 174 ਦੀ ਜਦੋਂ ਵੀ ਕੋਈ ਮਰ ਜਾਂ ਇਨਸਾਨ ਹੁੰਦੀ ਹੈ ਨਾ ਤੇ ਵਜਾ ਮੌਤ ਤੋਂ ਜਾਨਣਾ ਹੁੰਦਾ ਉਦੋਂ ਆਪਾਂ 174 ਦੀ ਕਾਰਵਾਈ ਕਰਦੇ ਵਿੱਚ ਏਦਾਂ ਹੁੰਦਾ ਹੁਣ ਜਦੋਂ ਪੋਸਟਮਾਨ ਦਾ ਰਿਪੋਰਟ ਆਜੂਗੀ ਹਾਂ ਉਹਦੇ ਨਾਲ ਸਾਰ ਤੂੰ ਐਸਐਚਓ ਸਾਹਿਬ ਨੂੰ ਮਿਲ ਲਿਓ ਜਿਹੜੀ ਕਾਰਵਾਈ ਹੋਊਗੀ ਤੁਹਾਡੀ ਅਗਲੀ ਪ੍ਰੋਸੈਸ ਕਰਦੇ ਨੇ ਠੀਕ ਹੈ ਜਿੰਨ ਤੱਕ ਨੂੰ ਆਪਾਂ ਕਹਿਣਾ ਹੀ ਨਾ ਅਗਰ ਬਾਅਦ ਚੱਲੀਏ ਥਾਣੇ ਕਿਉਂਕਿ 24 ਘੰਟੇ ਹੁੰਦੇ ਆ ਮੇਰੇ ਜੇ ਆਪਣਾ ਫੋਟੋ ਕਿਤੋਂ ਜੀ ਬੰਦਾ ਉਸ ਵੇਲੇ ਭੱਜ ਜਾਂਦਾ ਮੇਰੀ ਗੱਲ ਸੁਣ ਹਾਂ ਮਦਦਾਸ ਕੋਈ ਪੈਣ ਮਿਲ ਜਿਆਦਾ ਦੂਰ ਨਹੀਂ ਹਾਂ ਬੰਦ ਫੇਰੇ ਹੋ ਗਈ ਤੂੰ ਗੱਲ ਬੱਚੇ ਦਾ ਫੇਰ ਅੱਜ ਮੈਂ ਤੂੰ ਨਹੀਂ ਆਈ ਤੁਹਾਡੇ ਪਾਸੇ ਨਹੀਂ ਚੱਲੀ ਜਾਂਦੇ ਰਹੇ ਹੋ ਜਾ ਵੇਖੋ ਜਿੱਦੀ ਚੱਲਦੇ ਨਹੀਂ ਉਹ ਤੁਹਾਡਾ ਪੀਮੀਆ ਨਾ ਜਾਂਦੇ ਜੀ ਵੀਰੇ ਜੀ ਜਾਨਾ ਨਾ ਪਹਿਲੇ ਹੀ ਜਾਂਦਾ ਤੂੰ ਮਤ ਤੁਹਾਡੇ ਕੋਲ ਆ ਕੇ ਬੋਲੋ ਕੰਟੀਨਿਊ ਬੋਲੋ ਇਹ ਵੀ ਰੱਬ ਨੂੰ ਆਲਡੀਆ ਇੱਕ ਮਿੰਟ ਦਾ ਸਮਾਂ ਦਿਓ 2 ਮਿੰਟ ਹਾਂ ਤਾਂ ਨੌਂਦਰ ਜਾਨ ਲੋਕ ਇੱਕ ਮੈਂ ਗੋਣਾ ਨਹੀਂ ਉਹ ਭਾਵਾਂ ਮਾਰ ਕੇ ਆਏ ਵੱਖਰੀ ਵੱਖਰੀ ਗੱਲਾਂ ਵੀ ਕਰ ਲੋ ਤੁਸੀਂ ਕੰਟੀਨਿਊ ਨਾ ਚਲਾਓ ਹੁਣ ਉਹਨਾਂ ਨੇ ਕਿਹਾ ਦੋ ਘੰਟੇ ਫਿਰ ਦੋ ਘੰਟੇ ਬਦਲੀ ਤਾਂ ਹੋਈ ਨਾ ਇੱਕ ਸਾਡੀ ਫਿਰ ਇਹਦੇ ਨਾਲ ਅਸੀਂ ਆਪਣੇ ਭਰਾ ਨੂੰ ਲਾਉ ਲਾਹਣਾ ਨਹੀਂ ਉੱਥੇ ਲੈ ਜਾਂਦੀਆਂ ਉਹਦੇ ਕੋ ਲੈ ਜਾਂਦੀਆਂ ਤਾਂ ਕੀ ਤੁਹਾਡੇ ਭਰਾ ਜੀਂਦਾ ਰਹਿੰਦਾ ਇਨਸਾਫ ਮਿਲ ਜਾਂਦਾ ਇਹ ਨਾਲ ਲਿਆਉਂਦੇ ਠਾਣੇ ਅਸੀਂ ਵੀ ਪੁੱਛ ਤਾਉਂਦੇ ਆ ਵੀ ਭਾਜੀ ਵੀ ਅਸੀਂ ਨਾਲ ਲਿਆਉਂਦੇ ਠਾਣੇ ਅਸੀਂ ਉੱਥੇ ਲਹੂ ਲਹਾਨ ਲੈ ਜਾਂਦੀਆਂ ਨੂੰ ਪਤਾ ਹੁੰਦਾ ਵੀ ਆਹ ਕੰਮ ਹੋਣਾ ਵਾ ਪੈਸੇ ਵਾਲੀ ਦੀ ਜਦੋਂ ਉਹਨੂੰ ਬੂਏ ਦੇ ਗਾਰੀ ਖਲੋ ਕੇ ਇੱਕ ਭਾਈ ਬੁਲਟ ਤੇ ਮੋਟਰਸਾਈਕਲ ਤੇ ਕਹਿ ਗਿਆ ਵੀ ਇੱਥੋਂ ਤੂੰ ਹੱਦੀ ਤੂੰ ਬਚ ਗਿਆ ਵਾ ਪਰ ਅੱਜ ਨਹੀਂ ਬਚਦਾ ਉਹਨੇ ਸਾਨੂੰ ਘਰ ਆਣ ਕੇ ਕਿਹਾ ਕਹਿੰਦਾ ਮੈਨੂੰ ਧਮਕੀ ਦੇ ਗਿਆ ਜੇ ਅਸੀਂ ਫੇਰ ਉਹਨੂੰ ਠੰਡਿਆ ਪਾਇਆ ਵੀ ਘਰ ਭਾਰੀ ਕੋਈ ਨਹੀਂ ਕੋਈ ਨਹੀਂ ਹੈ ਜਦੋਂ ਸਾਨੂੰ ਪਤਾ ਹੁੰਦਾ ਵੀ ਧਮਕੀ ਦੇ ਗਿਆ ਵੀ ਅੱਜ ਨਹੀਂ ਬਚਣਾ ਆ ਨਾ ਜਾਣ ਦਿੰਦੀਆਂ ਵੀ ਤੈਨੂੰ ਸੱਟਾਂ ਲੱਗੀਆਂ ਨਾ ਜਾ ਸਾਡਾ ਕੋਈ ਰਿਸ਼ਤੇਦਾਰ ਨਹੀਂ ਜਦੋਂ ਉਹਨਾਂ ਨੇ ਸਾਨੂੰ ਵੱਡ ਫੱਟ ਕੀਤੀ ਆਪਾਂ ਇਹਨਾਂ ਨੂੰ ਕਿੱਦਾਂ ਕਹਦਾਂਗੇ ਪੁਲਿਸ ਵਾਲਿਆਂ ਨੂੰ ਕਿ ਉਹ ਸਾਡਾ ਰਿਸ਼ਤੇਦਾਰ ਆ ਸੋਚੋ ਤੁਸੀਂ ਅਈ ਕਵਾਂਗੀ ਆਂਡਾ ਰਿਸ਼ਤੇਦਾਰ ਆ ਇਹਨੇ ਸਾਡੇ ਸਾਡੇ ਭਰਾ ਨੂੰ ਜਦੋਂ ਉਹਨਾਂ ਨੇ ਵਾਰ ਦੋ ਗੱਡੀਆਂ ਆਈਆਂ ਦੋ ਮੋਟਰਸਾਈਕਲ ਇੱਕ ਟੈਂਪੂ ਆਇਆ ਫਿਰ ਉਹਨਾਂ ਨੇ ਚੱਲਦਾ ਮੋਟਰਸਾਈਕਲ ਦੇ ਪਿੱਛੋਂ ਮਾਰਿਆ ਪਿੱਛੋਂ ਮਾਰਿਆ ਕਹਿੰਦਾ ਮੈਂ ਡਿੱਗ ਗਿਆ ਮੈਨੂੰ ਚੱਕਰ ਆਇਆ ਮੈਂ ਡੇਕ ਗਿਆ ਜਦੋਂ ਆਂਦਾ ਮੈਂ ਥੱਲੇ ਡਿੱਗਾ ਮੇਰੇ ਸਾਹਮਣਿਆਂ ਤਾਂ 18 ਮੁੰਡੇ ਹੀ ਜਿਨ੍ਹਾਂ ਦੇ ਦਾਤਰੀ ਦਾ ਹੱਕੀਆਂ ਸੀ ਜਿਹੜੀਆਂ ਮੇਰੇ ਸਿਰ 'ਚ ਹੀ ਵਾਰ ਕਰੀ ਗਏ ਮੈਨੂੰ ਸਿਰ ਤੋਂ ਹੀ ਨਹੀਂ ਉੱਠਣ ਦਿੱਤਾ ਜਾਂ ਤੈਨੂੰ ਦੱਸ ਕੇ ਕਰਦੇ ਉਹਨੂੰ ਹੁੰਦਾ ਥੋੜਾ ਪਤਾ ਵੀ ਮੇਰੇ ਨਾਲ ਲੜਨਾ ਇਹਨਾਂ ਨੇ ਉਹਨੂੰ ਦੱਸਿਆ ਹੀ ਨਹੀਂ ਪਿੱਠ ਪਿੱਛੇ ਵਾਰ ਕੀਤਾ ਜਦੋਂ ਕਿਨ ਵੇਖੋ ਗੁੰਡਾਗਰਦੀ ਹੋਣ ਈ ਆ ਪਿੰਡ ਚ ਸਰਪੰਚ ਨੂੰ ਪਤਾ ਹੈ ਬਿ ਗੁੰਡਾਗਰਦੀ ਹੋਣ ਈ ਬਣਿਆ ਵਾ ਰੋਕ ਟੋਕ ਕੋਈ ਨਹੀਂ ਕਰਦਾ ਉਹਨੇ ਕਿੰਨੀਆਂ ਇੱਥੇ ਇੱਥੇ ਮੈਡਮ ਖੋਦ ਜਿਹੜੀ ਚੇਂਜ ਹੋਈ ਆ ਉਹਨੇ ਕਿਹਾ ਪਿਸਟਲ ਦੇ ਕੇਸ ਪਿਆ ਵਾ ਜਦੋਂ ਪਿਸਟਲ ਤੇ ਐਡੀ ਵੱਡੀ ਕੇਸ ਪਿਆ ਵਾ ਜਦੋਂ ਪਿਸਟਲ ਉਹਦੇ ਕੋਲ ਆ ਸੋਚੋ ਕਿਉਂ ਨਹੀਂ ਬੰਦੇ ਨੂੰ ਮਾਰ ਦੋਨੋਂ ਪਾਸੇ ਪਿਸਟਲ ਰੱਖਿਆ ਤੇ ਫੇਰ ਵੀ ਮੈਡਮ ਕਹਿੰਦੀ ਕਾਰਵਾਈ ਮੈਡਮ ਕਹਿੰਦੀ ਪਿਸਟਲ ਹੀ ਤੇ ਮੈਂ ਫੜਿਆ ਵਾ ਦੋਨੋਂ ਪਾਸੇ ਪਿਸਟਲ ਰੱਖਿਆ ਸਹੀ ਕਾਰਵਾਈ ਨਹੀਂ ਹੋ ਰਹੀ ਉੱਥੇ ਕਿੰਨਾ ਬਚ ਗਿਆ ਉਹ ਕਿੱਦਾਂ ਬਚ ਗਿਆ ਇਹ ਫਿਰ ਪਿੱਛੇ ਕੋਈ ਸ਼ੈ ਪਰ ਨੋ ਕਿ ਤਬਾਦ ਜਾਂਦਾ ਤਿੰਨ ਪਰਚੇ ਚੌਥਾ ਹਾੜਦਾ ਵਾ ਤੇ ਉਹ ਵੀ ਰੋਂਦੇ ਫੇਰਦੇ ਚੌਥਾ ਅਸੀਂ ਵੀ ਠਾਣੇ ਜੇ ਕਿਵੇਂ ਮਾਰੇ ਬੰਦੇ ਦਾ ਕਤਲ ਹੋਇਆ ਨਾ ਉਹਨੂੰ ਅੰਦਰ ਹੋ ਜਾਣਾ ਸਾਡੀ ਕਿਉਂ ਨਹੀਂ ਸੁਣਾਈ ਆਏ ਉਹਨਾਂ ਵੀ ਆਏ ਚੱਲ ਮੈਡਮ ਬਦਲ ਦੀ ਇਹ ਇਹਦੇ ਨਾਲ ਚੰਗਾ ਹੀ ਭਰਾ ਨੂੰ ਲਾਉ ਲੋ ਹਨ ਮਰੇ ਨੂੰ ਲਾਸ਼ ਹੀ ਆ ਪੁੱਤੇ ਲੈ ਜਾਂਦੇ ਅੱਜ ਅੱਡੀ ਸੁਣੀ ਜਾਂਦੀ ਅੱਜ ਪੰਜਵੀਂ ਵਾਰ ਹੀ ਠਾਣੇ ਆ ਗਏ ਆ ਛੇਵੀਂ ਵਾਰੀ ਚੱਲ ਕੋਈ ਨਹੀਂ ਚੇਂਜ ਹੋਇਆ ਸਾਰ ਉਹਦੇ ਰਾਤ ਦਾ ਹੋਇਆ ਉਹ ਆਊਗਾ ਤਾਂ ਫੇਰ ਹੀ ਗੱਲ ਕਰਾਂਗੇ ਮੈਡਮ ਨਾਲ ਤਾਂ ਚਾਰ ਦਿਨ ਹੋ ਗਏ ਗੱਲ ਕਰਦੇ ਆ ਨੂੰ ਹਾਡੀ ਕੋਈ ਸੁਣਾਈ ਨਹੀਂ ਹੋੜੀ ਸਾਡੀ ਇੱਦਾਂ ਹੀ ਸੁਣਾਈ ਕਰੋ ਅਸੀਂ ਥਾਣੇ 'ਚ ਅੱਜ ਵੀ ਇਸ ਟਾਈਮ ਵੀ ਅਸੀਂ ਥਾਣੇ 'ਚ ਬੈਠੇ ਆਂ ਸਾਡੀ ਕੋਈ ਸੁਣਾਈ ਨਹੀਂ ਹੋੜੀ ਉੱਤੋਂ ਸਾਡੇ ਪੁਲਿਸ ਵਾਲੇ ਗੱਲ ਪੈਣ ਦੇ ਆ ਵੀ ਤੁਸੀਂ ਥਾਣੇ 'ਚ ਆਣ ਕੇ ਕਿਉਂ ਡੇਜ ਥਾਣੇ 'ਚ ਕਿਉਂ ਆਏ ਜੇ ਇੱਕ ਬੰਨੇ ਸਾਡੇ ਪੁੱਤ ਮਰ ਗਿਆ ਭਰਾ ਮਰ ਗਿਆ ਇੱਕ ਬੰਨੇ ਇਹ ਫੇਰ ਥਾਣੇ 'ਚ ਆਣ ਕੇ ਗੱਲ ਪੈਣ ਦੇ ਸਾਡੇ ਜਿਉਂ ਤਾਂ ਇਹ ਹੋਵੇ ਨਾ ਥਾਣੇ ਆਣ ਕੇ ਹਨ ਸੁਣਦੇ ਆ ਸਾਡੇ ਥਾਣੇ ਆਣ ਕੇ ਸਾਰੇ ਅੰਦਰੋਂ ਨਿਕਲ ਕੇ ਗੱਲ ਪੈਣ ਦੇ ਚਾਰ ਪੰਜ ਪੁਲਿਸ ਵਾਲੇ ਸਾਡੇ ਜੇ ਨਹੀਂ ਸੁਣਵਾਇਆ ਤੇ ਉੱਤੋਂ ਬਣਾ ਲਾਵਾਂਗੇ ਫੇਰ ਰੋਡ ਤੇ ਜੇ ਨਹੀਂ ਆ ਤੁਹ ਖਾਦੀ ਫੇਰ ਤਾਂ ਕੋਈ ਸੁਣੂਗਾ ਨਾ ਅੰਦਰਾਂ ਚ ਡਰਾ ਡਰਾ ਕੇ ਭਜਾਉਂਦੇ ਸਾਨੂੰ ਵੀ ਤੁਸੀਂ ਕਿਉਂ ਆਏ ਕਿਉਂ ਰੋਲੀ ਪਾਉਂਦੇ ਜੇ ਸਾਡੀ ਸੁਣਾਈ ਕਰੋ ਵੀ ਜਿਹੜਾ ਥਾਣੇ ਵਿੱਚ ਥਾਣਾ ਕਾਦੇ ਵਾਸਤੇ ਹੁੰਦਾ ਸੁਣਾਈ ਵਾਸਤੇ ਹੁੰਦਾ ਵਾ ਫੇਰ ਵੀ ਆਡਾ ਨਹੀਂ ਸੋਣਦਾ ਸਾਡੀ ਤਾਂ ਸਾਡੀ ਤਾਂ ਮੰਤਰੀ ਨੇ ਸੁਣੀ ਮੰਤਰੀ ਨੇ ਕਿਹਾ 2 ਘੰਟੇ ਜ ਨਹੀਂ ਤੇ ਇਹਦੀ ਚੇਂਜ ਕਰ ਦੇਣੀ ਉਹਨੇ 2 ਘੰਟੇ ਰਾਤੋਂ ਰਾਤ ਦੀ ਚੇਂਜ ਕਰਤਾ ਉਹ ਨਹੀਂ ਗਈ ਪੜਨ ਵਾਸਤੇ ਆਡੀ ਮੰਤਰੀ ਸਾਹਿਬ ਆਡੀ ਸੁਣੋ ਆਡੀ ਸੁਣੋ ਵੀ ਆਡੀ ਤੁਹਾਡੇ ਅੱਗੇ ਜੇ ਤੁਸੀਂ ਕੱਲ ਇੰਨਾ ਕੁਝ ਕੀਤਾ ਵਾ ਨਾ ਸਾਡੇ ਭਰਾ ਨੂੰ ਇਨਸਾਫ ਦਿਵਾਗੇ ਨਾ ਸਾਡੇ ਨਾਲ ਹੋਣ ਵੀ ਸਾਥ ਦੋ ਤੇ ਉਹਨਾਂ ਨੂੰ ਸਜ਼ਾ ਜਿੰਨੀ ਹੋ ਸਕਦੀ ਸਾਰੇ ਟੱਬਰ ਨੂੰ ਸਜ਼ਾ ਦੋ ਦੋ ਪੁੱਤ ਭਰਾ ਜਿੰਨੇ ਸਾਰਿਆਂ ਨੂੰ ਸਜ਼ਾ ਦੋ ਫੇਰਾਨੂੰ ਇਨਸਾਫ ਮਿਲਣਾ ਨਹੀਂ ਤਾਂ ਅਸੀਂ ਸ਼ਰਕਾਂ ਦੇ ਬਹਿ ਜਾਣਾ ਅਸੀਂ ਨਹੀਂ ਜੇ ਹਟਣਾ ਪਿਠਾਣੇ ਵਾਲੇ ਡਰਾ ਦੇਣਗੇ ਅਸੀਂ ਹਟ ਜਾਗੇ ਅਸੀਂ ਨਹੀਂ ਹਟਾਂਗੇ